ਸਾਨੂੰ ਹੁਣ ਲਿਆਈ ਵਿਚਾਰੀ ਬਚਾ ਕੇ ਕਿਸ਼ਤੀਆਂ ਵਾਲੀ।
ਹੁਣੇ ਤੁਹਾਨੂੰ ਬਚਾ ਕੇ ਲਿਆਂਦਾ ਗਿਆ।
ਹਾਂਜੀ, ਆ ਪੈਟਰੋਲ ਪੰਪ ਤੇ ਜਿਹੜੇ ਕਿਸ਼ਤੀਆਂ ਵਾਲੇ ਨਾ, ਉਹ ਹੁਣ ਲੈ ਕੇ ਆਏ ਆ। ਅਸੀਂ ਤੇ ਕੱਲ੍ਹ ਪਰਸੋਂ ਦੇ ਫਸ ਗਏ ਹਾਂ।
ਆ ਮੇਰਾ ਬੇਟਾ ਖਲੋਤਾ, ਘਰ ਵੀ ਕੋਈ ਨਹੀਂ ਸਮਾਨ ਤੇ ਕਣਕ ਵੀ ਜਿਹੜੀ ਉਹ ਵੀ ਰੁੜ ਗਈ ਆਪਣੀ।
ਹਾਂਜੀ, ਹੁਣ ਕਿਸ਼ਤੀਆਂ ਵਾਲੇ ਕੱਢ ਕੇ ਲਿਆਏ ਆ, ਫਸੇ ਪਏ।
ਇਹ ਕਣਕ ਵੀ ਖਾਣਾ ਕਿੱਥੋਂ ਆਈ,
ਸਾਡੀ ਕੋਈ ਚੀਜ਼ ਨਹੀਂ ਬਚੀ ਵੀ ਕੋਈ ਚੀਜ਼ ਹੀ ਬਚੀ ਹੋਏ।
ਖਾਣਾ ਕਿੱਥੋਂ ਵਾ? ਨਾ ਕੋਈ ਸਾਨੂੰ ਮਿਲਦਾ ਨਾ ਕੁਛ ਹੈ। ਨਿਆਣੇ ਸਾਡੇ ਭੁੱਖੇ ਮਰਦੇ ਰਹਿੰਦੇ ਆ ਹੈ। ਡੰਗਰ ਸਾਡਾ ਕੋਈ ਨਹੀਂ ਬਚਿਆ, ਦੁੱਧ ਦਾ ਵਾਲਾ
ਤੁਹਾਡੇ ਸਾਰੇ ਪਸ਼ੂ ਰੁੜ ਗਏ ਜੀ?
ਰੁੜ ਗਏ, ਸਾਰੇ ਪਸ਼ੂ ਰੁੜ ਗਏ।
ਸਾਰੇ ਪਸ਼ੂਆਂ ਜਿਹੜਾ ਮਾੜਾ ਮੋਟਾ ਗੁਜ਼ਾਰਾ ਹੁੰਦਾ।
ਨਾ ਝੋਨਾ, ਨਾ ਕੋਈ ਫਸਲ, ਨਾ ਕੋਈ ਬਾੜੀ, ਨਾ ਡੰਗਰ, ਨਾ ਕੋਈ ਘਰ ਦਾ ਸਮਾਨ। ਕਾ ਬੱਚਿਆਂ ਨੂੰ ਕਿੱਥੋਂ ਪਾਲਣਾ ਗਾ, ਇੱਥੋਂ ਕਿੱਥੋਂ ਕੰਮ ਕਰਨੇ ਆ।
ਤਾਂ ਹੜ੍ਹ ਪ੍ਰਭਾਵਿਤ ਲੋਕ ਸਾਡੇ ਨਾਲ ਨੇ, ਗੁਰੂ ਘਰ ਦੇ ਵਿੱਚ ਇੱਕ ਇਕੱਠੇ ਹੋਏ ਨੇ। ਅ, ਬਾਬਾ ਜੀ, ਤੁਹਾਡਾ ਨਾਮ ਦੱਸੋ ਤੇ ਪਿੰਡ ਦੱਸੋ ਜੀ।
ਬਚਿੱਤਰ ਸਿੰਘ।
ਤੇ ਪਿੰਡ ਕਿਹੜਾ ਜੀ?
ਪਿੰਡ ਹੜਾਇਆ ਬਹਿ ਜਾ।
ਕੀ ਨਾਮ ਹੈ ਜੀ?
ਰਮਦਾਸ ਹੀ ਆ ਪਿੰਡ ਦਾ ਆਇਆ ਰਮਦਾਸ।
ਰਮਦਾਸ ਤੋਂ ਹੀ ਆ। ਹੂੰ ਤੁ- ਤੁਹਾਡਾ ਘਰ ਪੂਰੀ ਤਰ੍ਹਾਂ, ਖੇਤ ਸਭ ਕੁਝ ਡੁੱਬ ਚੁੱਕਿਆ ਪਾਣੀ?
ਖੇਤ ਡੁੱਬ ਚੁੱਕੇ ਆ, ਘਰ ਹੀ ਸਭ ਖਤਮ, ਸਮਾਨ ਹੀ ਸਭ ਰੁੜ ਗਿਆ, ਨੀਵੇਂ ਥਾਂ ਬਹੁਤ ਗਿਆ।
ਮਾਲ ਡੰਗਰ ਬਚਤ ਹੈ ਜੀ?
ਮਾਲ ਡੰਗਰ ਹੀ ਉੱਥੇ ਹੀ ਆ, ਤਰਨ ਦਿਆ ਏ ਹਵੇਲੀ 'ਚ ਹੀ। ਉਹਨਾਂ ਦਾ ਵੀ ਕੋਈ ਪਤਾ ਨਹੀਂ।
ਬਚਾ ਬਚਾ ਕੇ ਕੱਢਿਆ ਨੀ-
ਅੱਜ ਕਿਸ਼ਤੀ ਤੇ ਲੈ ਕੱਢ ਕੇ ਜਨਾਨੀਆਂ।
ਬਚਾ ਕੇ ਕੱਢਿਆ ਨਹੀਂ ਗਿਆ?
ਬਚਾ ਕੇ ਕੱਢਿਆ ਨਹੀਂ ਗਿਆ, ਪਾਣੀ ਆ ਗਿਆ ਛੇਤੀ, ਲੌਸਮੈਂਟ ਨਹੀਂ ਹੋਈ ਛੇਤੀ।
ਜਿਉਂਦੇ ਆ ਕਿ ਜਿਉਂਦੇ ਆ ਪਸ਼ੂ ਜੀ?
ਜਿਉਂਦੇ ਪਸ਼ੂ ਜੀ।
ਪਰ ਹੈ ਮੁਸ਼ਕਲ।
ਹੈ ਮੁਸ਼ਕਲ ਹੈ, ਨਿਕਲੇ ਨਹੀਂ ਉੱਥੋਂ।
ਤੁਸੀਂ ਕੋਈ ਲੱਭਿਆ ਨਹੀਂ ਕਿ ਰਸਤਾ ਕਿਤੇ ਦੂਰ ਕੱਢਿਆ ਜਾਵੇ, ਕਿ ਮਦਦ ਨਹੀਂ ਮਿਲ ਰਹੀ?
ਨਹੀਂ, ਮਦਦ ਨਹੀਂ ਮਿਲ ਰਹੀ। ਰਾਹ ਕੱਚਾ ਹੈ ਤੇ ਰਸਤੇ 'ਚ ਆ ਨਹੀਂ ਰਹੇ ਡੰਗਰ ਬਾਹਰ।
ਤੁਹਾਡਾ ਸਾਰਾ ਪਰਿਵਾਰ ਬਾਕੀ ਆ ਗਿਆ ਤੇ ਪਸ਼ੂ ਘਰੇ?
ਪਰਿਵਾਰ ਆ ਗਿਆ ਬਹੁਤ।
ਪਸ਼ੂ ਤੰਗ ਆ ਘਰੇ।
ਹਾਂ, ਪਸ਼ੂ ਤੰਗ। ਕਿਸ਼ਤੀ 'ਚ ਆਪ ਨਿਕਲ ਕੇ ਆਏ ਆ।
ਤੁਹਾਡਾ ਵੀ ਬਾਈ ਪਿੰਡ ਹੜ੍ਹਾਂ ਦੀ?
ਨਹੀਂ, ਸਾਰੀ ਸੇਵਾ ਲੈ ਕੇ ਆਏ ਜੀ। ਸਰਕਾਰਾਂ ਅਗਾੜੀ ਇਹੀ ਬੇਨਤੀ ਆ ਵੀ ਇੱਥੇ ਆਪਣੇ ਲੋੜਵੰਦ ਲੋਕਾਂ ਨੂੰ ਜੋ ਜੋ ਚੀਜ਼ ਦੀ ਸਹਾਇਤਾ ਪਹੁੰਚੇ। ਲੰਗਰ ਪਾਣੀ ਇੱਥੇ ਬਹੁਤ ਪਹੁੰਚ ਰਿਹਾ, ਠੀਕ ਹੈ। ਇੱਥੇ ਲੋਕਾਂ ਨੂੰ ਇਹ, ਲ- ਲੰਗਰ ਲੰਗਰ ਦੀ ਕੋਈ ਕਮੀ ਨਹੀਂ। ਪ- ਪਸ਼ੂਆਂ ਵਾਸਤੇ ਚਾਰਾ, ਤੂੜੀ ਤੇ ਡੀਜ਼ਲ ਪਹੁੰਚਾਉਣ ਸਰਕਾਰਾਂ, ਠੀਕ ਹੈ ਜੀ। ਇੱਥੇ
ਸਰਕਾਰ ਨੇ ਕਰਨਾ, ਸਰਕਾਰ ਤੇ ਖਤਮ ਹੈ, ਸਰਕਾਰ ਖਤਮ ਹੈ, ਕੋਈ ਸਰਕਾਰ ਨਹੀਂ ਹੈਗੀ। ਇਹ ਲੋਕ ਹੀ ਸੇਵਾ ਕਰਨ ਦੇ ਆ। ਸਰਕਾਰ ਦੀ ਇੰਨੀ ਹਿੰਮਤ ਹੀ ਨਹੀਂ ਕਿਤੇ ਆ ਗਏ। ਕੋਈ ਸਰਕਾਰ ਆਈ ਇੱਥੇ? ਲੋਕ ਮਰਨ ਦੇ, ਡੁੱਬਣ ਦੇ ਆ। ਆਹ ਲੜਾਈ 'ਚ ਕੀ ਬਣਦੇ ਆ ਵਿਚਾਰੇ ਲੋਕ ਇੱਥੇ ਆਣ ਕੇ ਮਰਨ ਦੇ ਆ। ਇੱਥੇ ਸਿਰਫ ਕੋਈ ਲੰਗਰ ਦੀ ਕਮੀ ਨਹੀਂ ਆ, ਲੰਗਰ ਦੀ ਕੋਈ ਕਮੀ ਨਹੀਂ। ਲੰਗਰ ਨਹੀਂ ਚਾਹੀਦਾ ਇੱਥੇ, ਲੰਗਰ ਨਾ ਲਿਆਓ, ਬਿਸਕੁਟ ਕੋਈ ਚੀਜ਼ ਨਾ ਲਿਆਓ। ਇੱਥੇ ਸਿਰਫ ਤੂੜੀ ਤੇ ਪੱਠੇ ਲੈ ਕੇ ਆਓ ਡੰਗਰਾਂ ਵਾਸਤੇ, ਠੀਕ ਹੈ?
ਬਿਲਕੁਲ
ਤੂੜੀ, ਹਾਂ।
ਸਰਕਾਰ ਨੇ ਅਜੇ ਤੱਕ ਇਹ ਇਲਾਕੇ ਦਾ ਕੁਛ ਨਹੀਂ ਸੋਚਿਆ। ਜੇ ਸੋਚੇਗੀ ਤੇ ਰੱਬ ਸੋਚੇਗਾ, ਮਹਾਰਾਜ ਸੋਚੇਗਾ। ਜੇ ਹੁਣ ਲੋਕੀ ਪਰੇਸ਼ਾਨ ਹੋਏ ਨੇ, ਸਰਕਾਰ ਨੇ ਤੇ ਕੋਈ ਬਾਤ ਨਹੀਂ ਕਿਸੇ ਦੀ ਪੁੱਛੀ ਆਣ ਕੇ ਅਜੇ ਤੱਕ, ਨਾ ਕੋਈ ਗੱਲ ਕਰਦੇ ਨਾ ਬਾਤ। ਉਹਦਾ ਕਹਿੰਦਾ ਸੀ ਮੈਂ ਬੱਕਰੀ ਦੇ ਤੇ ਮੱਝਾਂ ਦੇ ਗਾਈਆਂ ਦੇ ਪੈਸੇ ਦਿਆਂਗਾ, ਅਜੇ ਤੱਕ ਕੋਈ ਨੂੰ ਪੁੱਛੋ ਵੀ ਆਣ ਕੇ ਇੱਧਰ ਕਿਸੇ ਨੂੰ ਇਲਾਕੇ 'ਚ ਪੁੱਛਿਆ ਕਿਸੇ ਨੂੰ ਆਣ ਕੇ ਇਹਨਾਂ ਨੇ?
ਪਤਾ ਲਿਆ ਵੀ ਹੈਗੇ ਕਿ ਨਹੀਂ ਹੈਗੇ, ਮਰ ਗਏ ਆ।
ਹੈਂ ਹੈਗਾ ਵੀ ਇਹ ਕਿ ਮਰ ਗਏ ਉਹ ਲੋਕੀ, ਹੈਗੇ ਉਹ ਕਿ ਨਹੀਂ ਮਰ ਗਏ ਉਹ, ਕੋਈ ਕਿਸੇ ਨੂੰ ਬਾਤ ਨਹੀਂ ਪੁੱਛਦਾ। ਇਹੋ ਜਿਹੀ ਸਰਕਾਰ ਗੰਦੀ ਆ ਗਈ ਹੈ ਇਹ, ਇਹਨੇ ਕਿਸੇ ਨੂੰ ਬਾਤ ਪੁੱਛੀ ਨਹੀਂ ਅਜੇ ਤੱਕ। ਉਹਦਾ ਮੈਂ ਉਹ ਕਰ ਦੂੰ, ਇਹ ਕਰ ਦੂੰ, ਅਜੇ ਤੱਕ ਬੇੜਾ ਗਰਕ ਹੋ ਗਿਆ ਸਰਕਾਰ ਦਾ, ਇਹਨੇ ਲੈ ਕੇ ਬਹਿ ਗਈ ਦੁਨੀਆ ਨੂੰ। ਇੰਨੀ ਮਹਿੰਗਾਈ ਕਰ ਜਿਹੜੀ ਜਿਹੜੀ ਤੀਹ ਕਿਲੋ ਕਣਕ ਮਿਲਦੀ ਲੋਕਾਂ ਨੂੰ, ਉਹ ਵੀ ਇਹਨੇ ਖੋਹ ਲਈ ਆ। ਦਸ ਕਿਲੋ ਪੰਜ ਕਿਲੋ ਕਣਕ ਦੇਣ ਡਿਆ, ਪੰਜ ਕਿਲੋ ਕਣਕ ਦੇ ਵਿੱਚੋਂ ਵੀ ਚਾਰ ਕਿਲੋ ਕਣਕ ਮਿਲ ਰਹੀ ਲੋਕਾਂ ਨੂੰ। ਅਜੇ ਤੱਕ ਅਜੇ ਤੱਕ ਆਹ ਡਿਪੂਆਂ ਦੇ ਹਾਲਤ ਇਹ ਨੇ, ਅਜੇ ਤੱਕ ਕਣਕ ਕਈ ਲੋਕਾਂ ਨੂੰ ਆਈ ਮਿਲੀ ਵੀ ਨਹੀਂ ਕਿਸੇ ਨੂੰ। ਆਹ ਹਫ਼ਤੇ ਹੜ੍ਹ ਆਇਆ ਵਾ, ਪਾਣੀ ਆਇਆ ਤੇ ਇਹਨਾਂ ਕਿਸੇ ਬਾਤ ਨਹੀਂ ਪੁੱਛੀ ਅਜੇ ਤੱਕ।
ਖਰਾਬ ਹੋ ਗਈ, ਉਹ ਵੇਸਟ ਕਰ ਲਈ ਹੈ, ਲੋਕਾਂ ਨੂੰ ਦਿਓ।
ਲੋਕਾਂ ਦੇ ਖਰਾਬ ਹੋ ਗਈ ਆ ਕਣਕ ਡਿਪੂਆਂ 'ਚ ਪਈ ਹੋਈ, ਤੇ ਕਿਸੇ ਨੂੰ ਬਾਤ ਨਹੀਂ ਪੁੱਛੀ ਅਜੇ ਤੱਕ, ਡਿਪੂ ਵਾਲਿਆਂ ਵੀ ਨਹੀਂ ਪੁੱਛਿਆ ਤੇ ਨਾ ਕਿਸੇ ਨੇ ਸਰਕਾਰ ਨੇ ਪੁੱਛਿਆ ਆਣ ਕੇ ਵੀ ਤੁਹਾਡਾ ਹਾਲ।
ਸਰਕਾਰਾਂ ਦਾ ਜ਼ਰੂਰ ਰੋਸ ਹੈ। ਭਾਈ ਸਾਹਿਬ, ਕਿੰਨੇ ਕੁ ਪਰਿਵਾਰ ਆ ਚੁੱਕੇ ਗੁਰਦੁਆਰੇ ਇਸ ਟਾਈਮ?
ਪਰਿਵਾਰ ਇੱਥੇ ਦੇ ਗੁਰੂ ਦਾ ਲੇਖਾ ਵਾ, ਇੱਥੇ ਦੇ ਬਿਆਨ ਤੇ ਆ,
ਸਾਰਾ ਰਮਦਾਸ ਹੀ, ਸਾਰਾ ਇਲਾਕਾ ਇੱਥੇ ਆ, ਸਾਰਾ ਰਮਦਾਸ, ਸਾਰਾ ਇਲਾਕਾ ਇੱਥੋਂ ਲੰਗਰ ਛਕਣ ਡਿਆ, ਇੱਥੇ ਕੋਈ ਕਮੀ ਨਹੀਂ।
ਇੱਥੇ ਇਲਾਕਾ ਸਾਰਾ ਫਿਰਨ ਡਿਆ ਵਾ, ਕੋਈ ਇਲਾਕਾ ਨਹੀਂ ਵੀ ਜਿਹੜਾ ਰਹਿ ਗਿਆ ਹੋਵੇਗਾ। ਇਧਰ ਘੋਨੇ ਵਾਲਾ, ਮਾਛੀ ਵਾਲਾ, ਜੋ ਜ- ਜੱਟਾ ਪਛੀਆ, ਸਭ ਇਲਾਕੇ ਲਾਗੇ ਸਾਰੇ ਇੱਥੇ ਘੁੰਮਣ ਡਏ ਨੇ ਵਿਚਾਰੇ।
ਡੰਗਰ ਵੀ ਇੱਥੇ ਬੱਝੇ ਆ, ਲੋਕ ਵੀ ਆਏ ਡੰਗਰ ਸਾਰੇ।
ਡੰਗਰ ਵਛੇ ਉਹ ਵੇਖੋ ਅੰਦਰ ਬੱਧੇ ਹੋਏ ਡੰਗਰ ਵੀ। ਹੈਂ ਕੀ ਹਾਲਤ ਬਣੀ ਹੈ ਲੋਕਾਂ ਦੀ? ਇਹ ਸਰਕਾਰ ਨੇ ਕੀਤਾ ਕੀ ਇੱਥੇ ਆਣ ਕੇ ਸਾਡੀ? ਜਦੋਂ ਦੀ ਆਈ ਸਰਕਾਰ ਇਹ, ਇਹਨੇ ਲੋਕਾਂ ਦਾ ਬੇੜਾ ਗਰਕ ਕਰ ਛੱਡਿਆ ਫੜ ਕੇ ਸਗੋਂ ਜਦੋਂ ਦੀ ਆਈ ਸਰਕਾਰ ਇਹ।
ਪਰਿਵਾਰਾਂ ਦੇ ਪਰਿਵਾਰ ਇੱਥੇ ਤੁਸੀਂ?
ਪਰਿਵਾਰਾਂ ਦੇ ਪਰਿਵਾਰ ਰੋਟੀ ਖਾਣ ਡੇ ਇੱਥੇ ਰਹਿਣ ਡੇ ਵਿਚਾਰੇ, ਨਹਾਉਣ ਧੋਣ ਇੱਥੇ ਡੇ ਨੇ, ਸੌਂਦੇ ਵੀ ਇੱਥੇ ਨੇ, ਪੱਖੇ ਚੱਲਣ ਡੇ, ਬੱਤੀਆਂ ਚੱਲਦੀਆਂ।
ਸੌਂਦੇ ਵੀ ਇੱਥੇ ਗੁਰਦੁਆਰੇ ਹੋ ਗਏ, ਕੋਈ ਮੁਸ਼ਕਿਲ ਕੋਈ ਨਹੀਂ।
ਇਹ ਅਸੀਂ ਤਾਂ ਕਹਿੰਦੇ ਸ਼ੁਕਰ ਹੈ ਅਕਾਲੀ ਸਰਕਾਰ ਦਾ ਜਿਨ੍ਹਾਂ ਨੇ ਇਹ ਕੋਈ ਕੀਤਾ ਗੁਰਦੁਆਰੇ ਦਾ, ਮਹਾਰਾਜ ਨੇ ਬਣਾਏ ਨੇ, ਬਾਬੇ ਬੁੱਢੇ ਸਾਹਿਬ ਦੇ ਨਾਂ ਦੇ ਗੁਰਦੁਆਰੇ ਨੇ, ਤੇ ਉਹਨਾਂ ਦੇ ਧੰਨਵਾਦ ਕਰਦੇ ਆਂ ਜਿਹੜੀ ਸੰਗਤ ਇੱਥੇ ਆਈ ਆ, ਉਹਨਾਂ ਦੇ ਕਰਕੇ ਇੱਥੇ ਸੰਗਤ ਬਚੀ ਆ। ਨਹੀਂ ਤੇ ਸਰਕਾਰ ਨੇ ਤੇ ਕੱਖ ਅਜੇ ਤੱਕ ਕੀਤਾ ਕੱਖ ਨਹੀਂ।
ਬਿਲਕੁਲ ਜੀ, ਇਹ ਗੁਰਦੁਆਰਾ ਤਪ ਸਥਾਨ ਬਾਬਾ ਬੁੱਢਾ ਸਾਹਿਬ ਜੀ ਅ, ਰਮਦਾਸ, ਇਹ ਗੁਰੂ ਘਰ ਹੈ। ਇੱਥੇ ਤਮਾਮ ਇਲਾਕੇ ਦੇ ਲੋਕਾਂ ਨੇ ਸ਼ਰਨ ਲਈ ਹੈ। ਬਹੁਤ ਜ਼ਿਆਦਾ ਨਾਜ਼ੁਕ ਹੜ੍ਹਾਂ ਦੇ ਹਾਲਾਤ ਨੇ। ਬੀਬੀਆਂ ਵੀ ਕੁਝ ਸਾਡੇ ਨਾਲ ਨੇ। ਮਾਤਾ ਜੀ, ਕਿਸ ਤਰ੍ਹਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਹੋ?
ਆਹੇ ਕੀ ਦੱਸੀਏ, ਮੁਸੀਬਤਾਂ ਜਿਹੜੀਆਂ ਸਾਡੇ ਪੱਲੇ ਹੈਗੀਆਂ ਹੈਗੀਆਂ ਹੀ ਨੇ, ਤੁਹਾਨੂੰ ਪਤਾ ਹੀ ਹੈ ਜਿੱਦਾਂ ਦੇ ਮੁਸੀਬਤ ਸਾਡੇ ਹੁੰਦੇ। ਅੱਗੇ ਵੀ ਗਰੀਬੀ ਇਸੇ ਤਰ੍ਹਾਂ ਅਠਾਸੀ ਦਾ ਨਾਲ ਵੀ ਵੇਖਿਆ, ਪਹਿਲਾਂ ਵੀ ਆਏ ਉਹ ਵੀ ਵੇਖੇ ਅਸੀਂ, ਨਾ ਕੋਈ ਸਾਨੂੰ ਮਿਲਦਾ ਨਾ ਕੁਛ ਹੈ। ਨਿਆਣੇ ਸਾਡੇ ਭੁੱਖੇ ਮਰਦੇ ਰਹਿੰਦੇ ਆ ਹੈ, ਡੰਗਰ ਸਾਡਾ ਕੋਈ ਨਹੀਂ ਬਚਿਆ, ਦੁੱਧ ਦਾ ਵਾਲਾ
ਤੁਹਾਡੇ ਸਾਰੇ ਪਸ਼ੂ ਰੁੜ ਗਏ ਜੀ?
ਰੁੜ ਗਏ, ਸਾਰੇ ਪਸ਼ੂ ਰੁੜ ਗਏ। ਜੋ ਘਰ ਦਾ ਮੈਂ ਸਾਡਾ ਬੇੜਾ ਗਰਕ ਹੋ ਗਿਆ।
ਕਿੰਨਾ ਨੁਕਸਾਨ ਹੋਇਆ ਜੀ ਤੁਸੀਂ?
ਬਹੁਤ ਜ਼ਿਆਦਾ ਹੋਇਆ।
ਸਾਰੇ ਪਸ਼ੂਆਂ ਜਿਹੜਾ ਮਾੜਾ ਮੋਟਾ ਗੁਜ਼ਾਰਾ ਹੁੰਦਾ।
ਨਾ ਝੋਨਾ, ਨਾ ਕੋਈ ਫਸਲ, ਨਾ ਕੋਈ ਬਾੜੀ, ਨਾ ਡੰਗਰ, ਨਾ ਕੋਈ ਘਰ ਦਾ ਸਮਾਨ। ਕਾ ਬੱਚਿਆਂ ਨੂੰ ਕਿੱਥੋਂ ਪਾਲਣਾ ਗਾ, ਇੱਥੋਂ ਕਿੱਥੋਂ ਕੰਮ ਕਰਨੇ ਆ? ਤੂੰ ਕਿਹੜਾ ਹੋਣ ਡਈ ਆ? ਹੂੰ ਹੁਣ ਅਸੀਂ ਕਿਸ ਤਰ੍ਹਾਂ ਡਿੱਗਦੇ ਢਿੰਗਦੇ ਪਹੁੰਚੇ। ਆਹ ਮੇਰਾ ਬੇਟਾ ਖਲੋਤਾ, ਘਰ ਵੀ ਕੋਈ ਨਹੀਂ ਸਮਾਨ ਤੇ ਕਣਕ ਵੀ ਜਿਹੜੀ ਉਹ ਵੀ ਰੁੜ ਰੜ ਗਈ ਆਪਣੀ।
ਹਾਂਜੀ, ਹੁਣ ਕਿਸ਼ਤੀਆਂ ਵਾਲੇ ਕੱਢ ਕੇ ਲਿਆਏ ਆ, ਫਸੇ ਪਏ।
ਅਸੀਂ ਇਹ ਕਣਕ ਵੇਖ ਖਾਣਾ ਕਿੱਥੋਂ ਆਈ, ਖਾਣਾ ਕਿੱਥੋਂ ਵਾ?
ਸਾਡੀ ਕੋਈ ਚੀਜ਼ ਨਹੀਂ ਬਚੀ ਵੀ ਕੋਈ ਚੀਜ਼ ਹੀ ਬਚੀ ਹੋਏ। ਸਾਨੂੰ ਹੁਣ ਲਿਆਈ ਵਿਚਾਰੀ ਬਚਾ ਕੇ ਕਿਸ਼ਤੀਆਂ ਵਾਲੇ।
ਹੁਣੇ ਤੁਹਾਨੂੰ ਬਚਾ ਕੇ ਲਿਆਂਦਾ ਗਿਆ।
ਹਾਂਜੀ, ਆ ਪੈਟਰੋਲ ਪੰਪ ਤੇ ਜਿਹੜੇ ਕਿਸ਼ਤੀਆਂ ਵਾਲੇ ਨਾ, ਉਹ ਲੈ ਕੇ ਆਏ ਆ, ਅਸੀਂ ਤੇ ਕੱਲ੍ਹ ਪਰਸੋਂ ਦੇ ਫਸ ਗਏ ਹਾਂ। ਕੋਈ ਚੀਜ਼ ਵੀ ਨਹੀਂ ਕੱਢ ਕੇ ਲਿਆਂਦੀ ਵੀ ਇੰਨੀ ਕੱਢੀ ਹੋਏ।
ਘਰੇ ਹੀ ਫਸੇ ਹੋਏ ਸੀ ਤੁਸੀਂ,
ਹਾਂਜੀ, ਸਾਨੂੰ ਕਿਸੇ ਨੇ ਨਹੀਂ ਕੋਈ ਵੀ ਕਿਹਾ ਵੀ ਤੁਸੀਂ ਨਿਕਲੋ ਜਾਂ ਤਾਂ ਆਹ ਕੁਛ ਹੋਣ ਡਿਆ ਆ, ਆ ਜਾਓ, ਨਿਕਲ ਜਾਓ। ਕੋਈ ਵੀ ਨਹੀਂ ਕਿਸੇ ਨੇ ਦੱਸਿਆ।
ਨਾ ਕੋਈ ਕੱਪੜਾ ਬਚਿਆ ਨਾ ਲੀੜਾ ਬਚਿਆ।
ਨਾ ਕੋਈ ਵੀ ਡੰਗਰ ਵੱਛਾ, ਹਰ ਇੱਕ ਚੀਜ਼ ਸਾਡੀ ਰੁੜ ਰੁੜ ਗਈ।
ਕੋਈ ਨਹੀਂ ਦੱਸਦਾ, ਨਾ ਕੋਈ ਸਰਪੰਚ ਦੱਸਦਾ, ਨਾ ਕੋਈ ਸਾਨੂੰ ਕੋਈ ਦੱਸਦਾ,
ਅਸੀਂ ਕੋਠੇ ਤੇ ਬੈਠੇ ਹਾਂ, ਮਹਾਰਾਜ ਦਾ ਹੀ ਆਸਰਾ ਸੀ ਬਸ, ਉਹ ਵੀ ਸਾਨੂੰ ਕੱਢ ਕੇ ਲੈ ਆਏ ਆ।
ਚਲੋ ਜੀ, ਜਾਨ ਬਚ ਗਈ ਹੈ। ਲੋਕ ਤੁਹਾਡੇ ਨਾਲ ਖੜੇ ਨੇ, ਪੰਜਾਬ ਦੇ ਬਹੁਤ ਸਾਰੇ ਲੋਕ ਪਹੁੰਚ ਰਹੇ ਨੇ, ਦੇਖੋ ਤੁਸੀਂ ਮਦਦ ਲੈ ਕੇ।
ਹਾਂ, ਬਹੁਤ ਸਾਡੀ ਮੁਸ਼ਕਲ ਹੋਣ ਡਈ, ਬੱਚੇ ਸਾਡੇ।
ਵੈਸੇ ਪੰਜਾਬ ਦੇ ਲੋਕ ਬਹੁਤ ਤੁਹਾਡੀ ਮਦਦ ਦੇ ਲਈ ਆ ਰਹੇ ਆ ਜੀ, ਹੌਸਲਾ ਰੱਖਣਾ ਚਾਹੀਦਾ ਹੈ। ਬਹੁਤ ਸਾਰੇ ਲੋਕ ਮਦਦ ਲਈ
ਸਾਰੇ ਪਿੰਡ ਇੱਧਰ ਡੁੱਬੇ ਪਏ ਨੇ, ਜੱਟੇ, ਪਛੀਆ, ਸਜਾਦਾ, ਨਿੱਸੋ ਕੀ, ਸਿੰਘੋ ਕੀ, ਪੰਜ ਕਰਾਈਆਂ, ਕਮਰਾਵਾਂ, ਸਾਰੇ ਲੋਕ ਇਹ ਵਿਚਾਰੇ ਆਏ ਨੇ। ਅੜਾਏ ਦੇ ਲੋਕ ਨੇ, ਉਹਨਾਂ ਦੇ ਮਾਸਾ ਚੀਜ਼ ਨਹੀਂ ਨਿਕਲੀ। ਪਰਸੋਂ ਰਾਤ ਨਿਕਲੇ ਨੇ, ਸਿਰਫ ਟਰਾਲੀਆਂ ਤੇ ਬੱਚੇ ਆਂਦੇ ਲੱਦ ਕੇ ਤੇ ਜਾਂ ਆ ਆਪਣਾ ਆਪ ਲਿਆਏ ਨੇ, ਹੋਰ ਕੁਛ ਨਹੀਂ ਆਇਆ।
ਕੁਛ ਨਹੀਂ ਨਿਕਲਿਆ।
ਉਹ ਡੰਗਰ ਜਾ ਕੇ ਵੇਖ ਲਓ ਉਧਰ ਭੁੱਖੇ ਭਾਣੇ ਬੰਨ।
ਸਾਨੂੰ ਅਠਾਸੀ ਸਾਲ ਦਾ ਪਾਣੀ ਨਹੀਂ ਸੀ ਭੁੱਲਦਾ ਪਹਿਲੋਂ, ਸਾਨੂੰ ਅਠਾਸੀ ਸਾਲ ਦੀ ਯਾਦ ਅਜੇ ਤੱਕ ਤੁਰੀ ਜਾਣ ਡਈ ਆ।
ਅਠਾਸੀ
ਆ ਫਿਰ ਦੋੜੇ ਯਾਦ ਆ ਗਈ ਸਾਨੂੰ,
ਅਠਾਸੀ ਤੋਂ ਬਾਅਦ ਇਹ ਦੂਰੀ ਮਾਰ ਕੁਦਰਤ ਨੇ ਜਿਹੜੀ
ਦੋਹਰੀ ਦੋਹਰੀ ਮਾਰ ਪਈ, ਦੋਹਰੀ ਵਾਰ, ਦੋਹਰੀ ਵਾਰ।
ਦੂੜੀ ਮਾਰ ਪਈ ਆ।
ਅਠਾਸੀ ਤੋਂ ਮਸਾ ਉਦੋਂ ਉੱਭਰ ਰਹੇ ਸੀ ਤਾਂ ਹੁਣ ਫੇਰ ਉਹੀ ਹਾਲਾਤ।
ਹਾਂਜੀ, ਜਿਹੜੇ ਪਸ਼ੂ ਹੁਣ ਦੋ ਦੋ ਲੱਖ ਤੱਕ ਪਹੁੰਚੇ, ਕਿਹੜਾ ਲਊਗਾ ਦੋ ਲੱਖ ਤੱਕ ਪਸ਼ੂ?
ਹੁਣ ਉਦੋਂ ਨਾਲੋਂ ਜ਼ਿਆਦਾ ਆਇਆ, ਉਦੋਂ ਨਾਲੋਂ ਪਾਣੀ ਜ਼ਿਆਦਾ ਆਇਆ
ਸੂਣ ਸਾਣ ਵਾਲੇ ਡੰਗਰ ਸੀ ਜਿਹੜੇ ਸਾਡੇ।
ਕੋਈ ਨਹੀਂ ਬਚਿਆ।
ਉਦੋਂ ਤੇ ਅਠਾਸੀ ਚ ਪਾਣੀ ਜ਼ਿਆਦਾ ਸੀ ਜਾਂ ਹੁਣ ਜ਼ਿਆਦਾ ਹੈ?
ਹੁਣ ਜ਼ਿਆਦਾ, ਹੁਣ ਬਹੁਤ ਜ਼ਿਆਦਾ ਹੀ ਸਭ ਕੁਝ ਵੇਖਿਆ ਅਠਾਸੀ ਚ ਵੀ।
ਹੁਣ ਜ਼ਿਆਦਾ ਵਾ ਪਾਣੀ।
ਅਠਾਸੀ ਤੋਂ ਵੀ ਬਹੁਤ ਜ਼ਿਆਦਾ ਹੈ।
ਜਾਂ ਦੋ ਗੁਣਾ ਜ਼ਿਆਦਾ
ਹਾਂ, ਜ਼ਿਆਦਾ ਅਠਾਸੀ ਚ ਬਹੁਤ ਜ਼ਿਆਦਾ।
ਮਾਝੇ ਦੀ ਧਰਤੀ ਦਾ ਖੈਰ ਸੰਘਰਸ਼ ਵੀ ਕਰਦੀ ਰਹੀ ਹੈ, ਪਰ ਇਸ ਧਰਤੀ ਨੂੰ ਮਾਰ ਵੀ ਕੁਦਰਤ ਦੀ ਪੈ ਰਹੀ ਹੈ।
ਅਠਾਸੀ ਚ ਇੱਥੇ ਨਹੀਂ ਆਇਆ ਮਹਾਰਾਜ। ਚਲੋ ਕੋਈ ਨਹੀਂ, ਬਾਬਾ ਬੁੱਢਾ ਸਾਹਿਬ ਨਾਲ ਆ ਸਾਡੇ ਗਰੀਬਾਂ ਦੇ, ਉਹ ਆ ਨਾਲ, ਉਹ ਹੀ ਬਚਾਉਂਦਾ।
ਮਾਰ ਵੀ ਪੈਂਦੀ ਵੀ ਚਾਹੁੰਦਾ ਹੀ ਬਾਬਾ ਬੁੱਢਾ ਸਾਹਿਬ ਆਇਆ।
ਇੱਥੇ ਉਦੋਂ ਪਾਣੀ ਨਹੀਂ ਇੰਨਾ ਜਿੰਨਾ ਐਤਕਾ ਪਾਣੀ ਆਇਆ।
ਅੱਜ ਤੱਕ ਕਿਸੇ ਨੇ ਬਾਂਹ ਨਹੀਂ ਫੜੀ, ਜਿੰਨੇ ਮਰਜ਼ੀ ਤੁਰੇ ਫਿਰਨ,
ਸ਼ਹਿਰ 'ਚ ਵੀ ਵੜ ਗਿਆ, ਰਮਦਾਸ 'ਚ ਵੀ ਵੜ ਗਿਆ, ਜਾ ਕੇ ਸਮਾਧੀ ਵੀ ਵੜ ਗਿਆ ਪਾਣੀ, ਸਮਾਧਾ 'ਚ ਵੀ।
ਤੁਹਾਨੂੰ ਇਸ ਗੁਰੂ ਘਰ ਦਾ, ਬਾਬਾ ਬੁੱਢਾ ਸਾਹਿਬ ਦਾ ਆਸ਼ੀਰਵਾਦ ਹੈ, ਆਸਰਾ ਇਸ ਦਾ।
ਬਾਬੇ ਬੁੱਢੇ ਸਾਹਿਬ ਨੇ ਸਭ ਕੁਝ, ਬਾਬੇ ਬੁੱਢੇ ਸਾਹਿਬ ਦੀ ਕਿਰਪਾ।
ਉਹਦਾ ਹੀ ਸਭ ਕੁਝ ਆ। ਉਹਦੇ ਬਗੈਰ ਤਾਂ ਜ਼ੀਰੋ ਆ ਜੇ।
ਇੱਧਰ ਸਾਰੇ ਪਿੰਡ ਜਿੰਨੇ ਨੇ ਸਭ
ਉਹ ਸਭ ਕੁਝ ਦੇਣ ਦੇ ਸਾਨੂੰ ਖਾਣ ਨੂੰ, ਸਾਨੂੰ ਕੌਣ ਦੇਣ ਵਾਲਾ? ਕੋਈ ਦੇਣ ਵਾਲਾ ਹੈਗਾ?
ਇਨਸਾਨ ਤਾਂ ਕੁਛ ਨਹੀਂ ਕਰ ਸਕਦਾ।
ਕੁਛ ਨਹੀਂ ਕਰ ਸਕਦਾ। ਇਹ ਬਾਬਾ ਸਾਹਿਬ ਦੀ ਕਿਰਪਾ ਨਾਲ ਹੀ ਸਾਰੀ ਸੰਗਤ ਇੱਥੇ ਵਰਸਣ ਰਹੀ ਹੈ। ਉਹਦਾ ਧੰਨਵਾਦ ਹੈ ਬਾਬਾ ਸਾਹਿਬ ਦਾ।
ਫਿਰ ਵੀ ਇਹਨਾਂ ਲੋਕਾਂ ਦਾ ਵੱਡਾ ਜੇਰਾ ਜੀ ਤੇ ਬਾਬਾ ਬੁੱਢਾ ਸਾਹਿਬ ਦਾ ਆਸਰਾ ਲੈ ਕੇ ਚੱਲ ਰਹੇ ਨੇ ਔਰ ਉਸ ਦੇ ਉਹ ਕਹਿੰਦੇ ਅਸੀਂ ਉਸ ਗੁਰੂ ਘਰ ਦੇ, ਉਸ ਗੁਰੂ ਦੇ ਆਸ਼ੀਰਵਾਦ ਦੇ ਨਾਲ ਬਚੇ ਹਾਂ, ਜਿਉਂਦੇ ਹਾਂ। ਉਹਨਾਂ ਗੁਰਾਂ ਦਾ ਹੀ ਸਾਨੂੰ ਸਭ ਕੁਝ ਦਿੱਤਾ ਹੋਇਆ ਹੈ ਔਰ ਹਾਲਾਂਕਿ ਕੁਦਰਤ ਦੀ ਮਾਰ ਹੈ, ਹੌਸਲੇ ਦੇ ਨਾਲ ਲੜ ਰਹੇ ਨੇ। ਮਾਤਾ ਜੀ, ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਸਾਡੀ ਇਹ ਪੈਲੀ ਇੱਧਰ ਗਾਂ ਸਮਾਧਾ ਤੋਂ ਪਰਾਂ ਜੱਟੇ ਪਛੀਏ ਤੀਹ ਬੱਤੀ ਕਿੱਲੇ ਕਮਾ ਝੋਨਾ ਆ, ਸਭ ਤਬਾਹੀ ਹੋ ਗਈ। ਦਰਿਆ ਦੇ ਉੱਤੇ ਆ। ਕਮਾਲਪੁਰ ਸੁਣਿਆ ਨਾ ਤੁਹਾਂ? ਕਮਾਲਪੁਰ, ਜੱਟਾ, ਪਛੀਆ, ਸਜਾਦਾ। ਅਸੀਂ ਸ਼ਹਿਰ 'ਚ ਰਹਿੰਦੇ ਆ। ਤਿੰਨ ਬੰਬੀਆਂ ਅਸੀਂ, ਤਿੰਨਾਂ ਬੰਬੀਆਂ ਤੇ ਜਾ ਕੇ ਵੇਲਾ ਤੀਲਾ ਨਹੀਂ ਬਚਿਆ।
ਸਾਡੇ ਉੱਥੇ ਗਾਂ ਮੱਝ ਇੱਥੇ ਹੀ, ਉਹ ਉਹ ਘਰ ਹੈ ਸਾਡੇ ਇੱਥੇ ਰਮਦਾਸ ਚ। ਸਾਡਾ ਝੋਨੇ ਦੀ ਤਬਾਹੀ ਹੋ ਗਈ ਸਾਰੀ। ਅਸੀਂ ਫਿਰ ਵੀ ਬਾਬੇ ਬੁੱਢੇ ਦਾ ਨੇ ਸ਼ੁਕਰ ਹੈ ਤੇਰਾ, ਜਿਹੜਾ ਘਰ ਬਚ ਗਿਆ ਤੇ ਘਰ ਬੈਠੇ ਆ।
ਔਰ ਤੁਸੀਂ ਜਿਉਂਦੇ ਹੋ, ਵੱਡੀ ਗੱਲ ਹੈ, ਤੁਹਾਡੀ ਜਾਨੀ ਨੁਕਸਾਨ ਨਹੀਂ, ਬਾਕੀ ਸਾਰਾ ਕੁਝ ਤਾਂ ਕਮਾਇਆ ਹੱਥਾਂ ਦੀ ਮੈਲ ਹੈ।
ਜੀਂਦੇ ਆ ਬਸ। ਬਸ ਬਸ, ਸਭ ਕੁਛ, ਬੜਾ ਕੁਛ, ਬਹੁਤ ਕੁਛ ਹੈ ਬਾਬੇ ਬੁੱਢੇ ਦਿੱਤਾ, ਸਿਰਫ ਇਹੋ ਹੀ ਆ ਜਿਹੜਾ ਝੋਨੇ ਦੀ
ਜੀ
ਸਾਡਾ ਵੀ ਵੀਰ, ਅਸੀਂ ਵੀ ਕਿਸਾਨ
ਤਬਾਹੀ ਹੋ ਗਈ ਹੈ, ਹੋਰ ਨਹੀਂ ਗੱਲ।
ਜੀ।
ਅਸੀਂ ਵੀ ਕਿਸਾਨ ਆ। ਚੌਦਾਂ ਚੌਦਾਂ ਕਿੱਲੇ ਥਾਂ ਠੇਕੇ ਤੇ ਲਿਆ ਸੀ ਸੱਠ ਸੱਠ ਹਜ਼ਾਰ ਦੇ, ਸੱਠ ਸੱਠ ਹਜ਼ਾਰ ਨੂੰ।
ਸੱਠ ਸੱਠ ਹਜ਼ਾਰ, ਪੰਜ ਪੰਜ ਲੱਖ ਰੁਪਈਆ ਆੜ੍ਹਤੀਆਂ ਕੋਲ ਚੁੱਕ ਕੇ ਅਸੀਂ ਕੰਮ ਕੀਤਾ।
ਹਾਂਜੀ, ਅੱਠ ਅੱਠ ਨੌ ਨੌ ਲੱਖ ਦੇ ਥੱਲੇ ਲੱਗ ਗਏ ਅਸੀਂ।
ਕਰਜ਼ਾ ਚੁੱਕ ਕੇ ਤੁਸੀਂ ਖੇਤੀ ਕਰ ਰਹੇ ਸੀ।
ਕਰਜ਼ਾ ਚੁੱਕ ਕੇ ਖੇਤੀ ਕਰ ਰਹੇ ਹਾਂ।
ਹਾਂ ਜਾਂ ਕਰਜ਼ਾ ਪੰਜ ਪੰਜ ਲੱਖ ਰੁਪਈਆ ਸਾਡੇ ਕੋਲ ਤੇ ਉਹਨਾਂ ਮੰਗਣਾ ਹੀ ਮੰਗਣਾ।
ਹਾਂਜੀ, ਕੋਈ ਪਿੰਡ
ਕੀ ਨਾਮ, ਪਿੰਡ ਦੱਸ ਦਿਓ ਏਰੀਆ।
ਅੜਾਇਆ ਅੜਾਇਆ ਰਮਦਾ ਬੋਲ ਅੜਾਇਆ ਜੀ।
ਬੌਲੀ, ਬੌਲੀ ਰਮਦਾਸ, ਬੌਲੀ ਰਮਦਾਸ ਸਟੇਸ਼ਨੋਂ ਪਾਰਲੇ ਬੰਨੇ ਸਾਡੇ ਝੋਨੇ ਤਬਾਹ ਹੋ ਗਏ ਆ।
ਸਾਡੇ ਉਧਰ ਅਜੇ ਵੀ ਤੱਕ ਵੀ ਪਾਣੀ ਜ਼ਿਆਦਾ, ਇੱਧਰ ਥੋੜ੍ਹਾ ਅਜੇ ਘੱਟ ਗਿਆ, ਸਾਡੇ ਤੇ ਪੂਰਾ ਤਬਾਹ ਆ।
ਅਜੇ ਅਜੇ ਥੋੜ੍ਹਾ ਹੈ, ਸਾਡੇ ਬਹੁਤ ਪਾਣੀ
ਬਾਲਿਆਂ ਵਾਲੇ ਕਮਰੇ ਸਾਡੇ ਉਹ ਵੀ ਡਿੱਗ ਪਏ ਆ, ਡੰਗਰ ਵੱਛਾ ਜਿਹੜਾ ਉਹ ਵੀ ਪੂਰਾ ਖਰਾਬ ਹੋ ਗਿਆ ਵਾ।
ਡਿੱਗ ਪਏ ਆ, ਤਬਾਹ ਹੋ ਗਏ। ਸਮਾਨ ਵੀ ਨਹੀਂ ਕੋਈ ਆਇਆ ਬਾਹਰੋਂ। ਕੋਈ ਸਮਾਨ ਨਹੀਂ ਆਇਆ
ਸਮਾਨ ਵੀ ਸਾਡੇ ਕੋਲ ਸਮਾਨ ਤੱਕ ਕਣਕ ਤੱਕ ਨਹੀਂ ਕੱਢੀ ਗਈ, ਸਾਡਾ ਸਭ ਕੁਝ ਰੁੜ ਗਿਆ ਵਾ। ਮਤਲਬ ਅਸੀਂ ਖੇਤੀ ਕਰਕੇ ਸਾਨੂੰ ਜਿਹੜਾ ਆਸ ਸੀ ਜਿਹੜੀ ਖੇਤੀ ਦੀ, ਉਹ ਵੀ ਮਤਲਬ ਪੂਰੀ ਐ ਮੂੰਹ ਤੇ ਆਈ ਸਾਡੀ ਬੁਰਕੀ, ਮਹਾਰਾਜ ਚਲੋ ਸਾਡੀ ਖੋਲੀ ਆ।
ਕੋਈ ਇੱਧਰ ਕੋਈ ਸਰਕਾਰੀ ਕੋਈ ਵੀ ਇੱਧਰ ਕੋਈ ਵੀ ਆਇਆ ਨਹੀਂ, ਬੰਦਾ ਆਇਆ ਸਾਡੇ ਕੋਲ ਵੜਿਆ
ਬਾਕੀ ਹੁਣ ਬਾਬਾ ਬੁੱਢਾ ਸਾਹਿਬ ਦੇ ਬੈਠੇ ਆ, ਇਹ ਤੇ ਆਸ ਆ, ਬਾਕੀ ਜੋ ਕਰੂ ਪ੍ਰਮਾਤਮਾ, ਅਸੀਂ ਤੇ ਬਸ ਆਸ ਤੇ ਜਿਉਣ ਡਏ ਹੁਣ। ਸਾਡੇ ਕੋਈ ਕੋਈ ਕਮਾਈ ਦਾ ਸਾਧਨ ਨਹੀਂ, ਕੁਛ ਨਹੀਂ ਰਿਹਾ।
ਕੋਈ ਇੱਧਰ ਵੀ ਕੋਈ ਝਾੜੂ ਵਾਲਿਆਂ ਦਾ ਕੋਈ ਇੱਧਰ ਬੰਦਾ ਨਹੀਂ ਸਰ ਆਇਆ ਵੀ ਕਿਸੇ ਦਾ ਅਸੀਂ ਸਾਰ ਲਈਏ, ਕਿਸੇ ਦੇ ਕਿਸਾਨ ਨੂੰ ਪੁੱਛੀਏ ਵੀ ਤੁਹਾਡਾ ਕੀ ਨੁਕਸਾਨ ਹੋਇਆ, ਤੁਸੀਂ ਕੀ ਕੀ ਹਾਲਾਤ 'ਚ ਜੇ। ਕਿਸੇ ਨੇ ਪੁੱਛਿਆ ਹੀ ਨਹੀਂ, ਕਿਸੇ ਨੇ ਪੁੱਛਿਆ ਨਹੀਂ, ਆਇਆ ਨਹੀਂ, ਕਿਸੇ ਨੇ ਪੁੱਛਿਆ ਨਹੀਂ ਕਿਸੇ ਨੇ।
ਕਿਸ਼ਤੀਆਂ ਬੇੜੀਆਂ ਪਹੁੰਚ ਰਹੀਆਂ ਹੋਣਗੀਆਂ, ਲੋਕਾਂ ਨੂੰ ਕੱਢਿਆ ਜਾ ਰਿਹਾ।
ਕਿਸ਼ਤੀਆਂ ਬੇੜੀਆਂ ਕੋਈ ਸਾਡੇ ਬੰਦੇ ਵੀ ਫਸੇ ਆ ਉੱਥੇ, ਪੈਦਲ ਹੀ ਆਏ ਆ ਜਿੱਦਾਂ ਵੀ, ਉਹਨਾਂ ਕੋਲ ਰੋਟੀ ਦਾ ਵੀ ਸਾਧਨ
ਉਹ ਵੀ ਕੱਲ੍ਹ ਦੀਆਂ
ਕਿੰਨਾ ਕਿੰਨਾ ਪਿੰਡਾਂ 'ਚ ਬੰਦੇ ਫਸੇ ਹੋਏ ਜੇ ਤੁਸੀਂ ਦੱਸੋ?
ਸਾਡੇ ਇੱਧਰ ਅੜਾਏ 'ਚ ਬਹੁਤ, ਬੌਲੀ 'ਚ, ਅੜਾਇਆ 'ਚ ਅਜੇ ਤੱਕ ਵੀ ਛੱਤਾਂ ਤੇ ਬੈਠੇ ਆ, ਜਿਨ੍ਹਾਂ ਦੇ ਕਮਰੇ ਬਚੇ ਆ ਜਾਂ ਲੈਂਟਰ ਵਾਲੇ ਕਮਰੇ।
ਕਿੰਨਾ ਬੌਲੀ ਦੇ ਵਿੱਚ ਫਸੇ ਆ, ਇੱਧਰ ਮੌਲੀਆਕੋਟ ਸਾਈਡ ਤੇ ਫਸੇ ਆ ਜਿਨ੍ਹਾਂ ਦੇ ਕਮਰੇ ਵਜੇ ਆ। ਕਈ ਇੰਨੇ ਹਾਲਾਤ ਮਾੜੇ 'ਚ ਬੈਠੇ ਆ ਕਿ ਉਹਨਾਂ ਦੇ ਛੱਤਾਂ ਤੱਕ ਪਾਣੀ ਪਹੁੰਚ ਗਿਆ, ਉਹਨਾਂ ਕੋਲ ਰੋਟੀ ਅ, ਰੋਟੀ ਖਾਣ ਨੂੰ ਨਹੀਂ ਹੈਗੀ, ਪਾਣੀ ਨਹੀਂ ਪੀਣ ਨੂੰ ਹੈਗਾ।
ਰੋਟੀ
ਇਹ ਕਿਹੜੇ ਪਿੰਡਾਂ ਦੀ ਗੱਲ ਹੈ?
ਇਹ ਪਿੰਡਾਂ ਦੇ ਸਟੇਸ਼ਨੋਂ ਪਾਰਲੇ ਬੰਨੇ ਬੌਲੀ।
ਆਹ ਸਟੇਸ਼ਨ ਤੋਂ ਪਾਰਲੇ ਬੰਨੇ ਅੜਾਇਆ ਲੈਣ ਦੇ ਬੰਨੇ, ਉੱਥੇ ਲੈਣ ਦੇ ਕਰਕੇ ਡੱਕਾ ਲੱਗਾ, ਪਾਣੀ ਜ਼ਿਆਦਾ ਉੱਥੇ, ਬਹੁਤ ਜ਼ਿਆਦਾ ਉੱਥੇ ਬੰਦੇ ਨਾਲ।
ਉਹ ਜ਼ਿਆਦਾ ਮਾਰ 'ਚ ਨੇ।
ਹਾਂ, ਉਹ ਜ਼ਿਆਦਾ ਮਾਰ।
ਬਿਲਕੁਲ ਜੀ, ਇੱਕ ਰੇਲਵੇ ਲਾਈਨ ਹੈ, ਉਸ ਦੇ ਪਾਰ ਜਿਹੜੇ ਪਿੰਡ ਨੇ ਉੱਥੇ ਵੀ ਬਹੁਤ ਜ਼ਿਆਦਾ ਹਾਲਾਤ ਬਣੇ ਹੋਏ ਨੇ। ਮਾਤਾ ਜੀ, ਤੁਸੀਂ ਵੀ ਆਪਣਾ ਪਿੰਡ ਤੇ ਨਾਮ ਜ਼ਰੂਰ ਦੱਸੋ।
ਸਾਡੇ ਵੀ ਨਾ ਨਾਲ ਹੀ ਆ।
ਇਕੱਠਾ ਪਿੰਡ ਹੈ ਤੁਹਾਡਾ?
ਹਾਂਜੀ, ਇਕੱਠਾ ਪਿੰਡਾ।
ਤਾਂ ਇਹ ਪਿੰਡ ਹੂੰ ਤਾਂ ਇਹ ਇਹ ਪਿੰਡ ਵੱਡੀ ਮਾਰ ਚੱਲ ਰਹੇ ਨੇ।
ਬੇਟਾ ਮੇਰਾ ਆਹ ਬੇਟਾ ਮੇਰਾ ਹੈ, ਨਾ ਕੋਈ ਨੌਕਰੀ ਨਾ ਕੋਈ
ਬਾਈ ਇਹਦੀ ਮਾਤਾ ਵੀ ਹੈ, ਕੋਈ ਹੋਰ ਨਾ ਨੌਕਰੀ ਹੈ ਨਾ ਕੋਈ ਹੋਰ ਕਮਾਈ ਦਾ ਸਾਧਨ ਹੈ।
ਨਾ ਬਾਕੀ ਕੋਈ ਕਮਾਉਣ ਵਾਲਾ।
ਜਿਹੜਾ ਦੁੱਧ ਜਾਂ ਕੁਝ ਹੋਰ ਛੋਟੇ ਮੋਟੇ ਕਾਰੋਬਾਰ ਸੀ ਜਾਂ ਥੋੜੀ ਖੇਤੀ ਸੀ, ਉਹ ਵੀ ਸੰਕਟ ਦੇ ਵਿੱਚ ਹੈ।
ਜ਼ਿਆਦਾ ਦੁੱਧ ਦੀ ਦਿੱਕਤ ਆਉਂਦੀ
ਹੂੰ
ਸਾਰਿਆਂ ਤੋਂ ਜ਼ਿਆਦਾ ਦੁੱਧ ਦੀ ਦਿੱਕਤ ਆਉਂਦੀ ਹੈ। ਨਿਆਣੇ ਛੋਟੇ ਛੋਟੇ ਆ, ਦੁੱਧ ਬਿਲਕੁਲ ਵੀ ਹੈ ਹੀ ਨਹੀਂ ਹੈ ਜੀ। ਨਿਆਣੇ ਭੁੱਖੇ, ਛੋਟੇ ਛੋਟੇ ਜਵਾਕ ਆ ਦੋ ਦੋ ਸਾਲਾਂ ਦੇ। ਇੱਕ ਘੋਨੇਵਾਲ ਤੋਂ ਸੀਗਾ, ਉਹਨਾਂ ਦੇ ਕੱਲ੍ਹ ਪਰਸੋਂ ਜਵਾਕ ਹੋਇਆ ਛੋਟਾ ਜਿਹਾ, ਉਹਨਾਂ ਨੂੰ ਅੱਜ ਕੱਢ ਕੇ ਲਿਆਂਦਾ, ਪਰਸੋਂ ਚੌਥ ਦਾ ਜਵਾਕ ਹੋਇਆ ਸੀਗਾ।
ਹੂੰ ਚਲੋ,
ਤੇ ਦੁੱਧ ਦੀ ਸਾਰਿਆਂ ਤੋਂ ਜ਼ਿਆਦਾ ਦਿੱਕਤ ਦੁੱਧ ਦੀ ਆਉਂਦੀ ਨਿਆਣਿਆਂ ਦੇ, ਬਾਕੀ ਬਹੁਤ ਮੁਸ਼ਕਲ ਆ ਜੀ।
ਬਹੁਤ ਬਹੁਤ ਮੁਸ਼ਕਲਾਂ ਦਾ। ਬਾਈ ਤੁਹਾਡਾ ਨੰਬਰ ਤੇ ਨਾਮ ਜ਼ਰੂਰ, ਨੰਬਰ ਸਾਂਝਾ ਕਰੋ।
ਨੰਬਰ
ਮੇਰਾ ਨਾਂ ਸਿਮਰਨਜੀਤ ਹੈ। ਮੈਂ ਇਹੋ ਅਪੀਲ ਕਰਦਾ ਕਿ ਸਾਨੂੰ ਮੁਆਵਜ਼ਾ ਭਾਵੇਂ ਬੇਸ਼ੱਕ ਨਾ ਦਿੱਤਾ ਜਾਵੇ, ਪਰ ਸਾਨੂੰ ਨੌਕਰੀਆਂ ਜ਼ਰੂਰ ਦਿੱਤੀਆਂ ਜਾਣ, ਜਿਹੜੀ ਮੇਨ ਗੱਲ ਆ।
ਹੜ੍ਹ ਪੀੜਤ।
ਹਾਂਜੀ।
ਸਾਡਾ ਨੰਬਰ ਲਿਖਣਾ ਹੈ? ਨੰਬਰ
ਅਤੇ ਨੰਬਰ ਮੈਂ double nine one four one eight nine double two four.
Number ਲਿਖ ਲਓ, ਅਠਾਨਵੇਂ ਪੰਜ ਸੌ ਅਠਵੰਜਾ ਚੁਹੱਤਰ ਤਿੰਨ ਚੁਰਾਨਵੇਂ।
ਬਿਲਕੁਲ ਜੀ, ਤਾਂ ਇਹ ਲੋਕ ਹੜ੍ਹਾਂ ਦੀ ਮਦਦ ਜੇ ਕੋਈ ਸੱਜਣ ਕਰਨੀ ਚਾਹੁੰਦਾ ਤਾਂ ਨੰਬਰ ਬਾਈ ਹਰਾਂ ਨੇ ਦਿੱਤੇ ਨੇ, ਤੁਸੀਂ ਇਹਨਾਂ ਦੇ ਨਾਲ ਸੰਪਰਕ ਜਾਂ ਹਾਲਾਤ ਜਾਣਨਾ ਚਾਹੁੰਦੇ ਹੋ ਤਾਂ ਪੁੱਛ ਸਕਦੇ ਹੋ।